ਪੰਜਾਬ ਸਰਕਾਰ ਗਲਤ ਕਰ ਰਹੀ ਹੈ। ਜਿਹੇ ਜਿਹੇ ਹਾਲਾਤ ਸਾਡੇ ਅੱਜ ਕੀਤੇ ਪਏ ਨੇ ਜੀ, ਇਹ ਤੋਂ ਤਾਂ ਸਾਡੇ ਲਈ ਕਾਂਗਰਸ ਤੇ ਅਕਾਲੀ ਦਲ ਬੈਟਰ ਸੀ ਜੀ।
ਸਾਨੂੰ ਤਾਂ ਇਹਦਾ ਪਹਿਲਾਂ ਹੀ ਪਤਾ ਸੀ ਰੰਗਾਂ ਦਾ, ਜਿਹੜੀ ਸਰਕਾਰ ਦਿੱਲੀ ਤੋਂ ਚੱਲਦੀ ਆ ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਹਦੀ ਸਰਕਾਰ ਬਣੀ ਆ ਸੋਸ਼ਲ ਮੀਡੀਆ ਰਾਹੀਂ, ਹੁਣ ਇਹ ਸੋਸ਼ਲ ਮੀਡੀਆ ਰਾਹੀਂ ਰਗੜਿਆ ਜਾਊ ਬਾਈ, ਤੂੰ ਦੇਖ ਲਈ।
ਅਸੀਂ ਆਪਦੇ ਖੁਦ ਵਹੀਕਲ ਚਲਾਏ, ਖੁਦ ਆਪਦਾ ਡੀਜ਼ਲ ਪੈਟਰੋਲ ਫੂਕਿਆ।
ਤੁਸੀਂ ਵੀ ਆਪ ਦੇ ਸਮਰਥਕ ਸੀ?
ਅਸੀਂ ਖੁਦ, ਮੈਂ ਆਪ ਦਾ ਸਮਰਥਕ ਸੀ ਜੀ।
ਆਮ ਆਦਮੀ ਪਾਰਟੀ ਕਹਿੰਦੇ ਤੇਰਾਂ ਸੀਟਾਂ ਜਿੱਤਣ ਜਾ ਰਹੀ ਹੈ, ਭਗਵੰਤ ਮਾਨ ਕਹਿੰਦੇ।
ਖਤਮ ਹੈ ਖੇਡਾ ਜੀ, ਇੱਕ ਵੀ ਨਹੀਂ ਜਿੱਤਦੀ ਜੀ।
ਇਹਦਾ ਡਿਕਟੇਟਰਸ਼ਿਪ ਬਣੀ ਪਈ ਆ। ਇਹ ਕਾ- ਕਾਹਦਾ ਕਾਨੂੰਨ ਆ ਬਾਈ?
ਭਾਨਾ ਸਿੱਧੂ ਦੇ ਘਰ ਦੇ ਵਿੱਚ ਮੌਜੂਦ ਹਾਂ। ਇੱਥੇ ਬਜ਼ੁਰਗ ਔਰਤਾਂ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਅੱਜ ਭਾਨਾ ਸਿੱਧੂ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਕਿਵੇਂ ਦਾ ਮਾਹੌਲ ਹੈ ਘਰ ਦੇ ਵਿੱਚ?
ਬਹੁਤ ਖੁਸ਼ੀਆਂ ਨੇ ਪੁੱਤ, ਬਾਹਲੀਆਂ ਖੁਸ਼ੀਆਂ ਤਾਈਆਂ ਚਾਚੀਆਂ ਨੂੰ, ਭੈਣਾਂ ਨੂੰ। ਹਾਂ,
ਬਹੁਤ ਖੁਸ਼ੀ ਹੈ ਸਾਰੇ ਨਗਰ ਖੇੜੇ,
ਸਾਰੇ ਨਗਰਾਂ ਨੂੰ ਖੁਸ਼ੀ ਹੈ। ਤੁਹਾਡੇ ਧੰਨਵਾਦ ਬਾਈ।
ਜਿਵੇਂ ਕੇਸ ਪਾਏ ਗਏ ਸੀ ਭਾਨੇ ਸਿੱਧੂ ਤੇ ਤਿੰਨ ਚਾਰ, ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਉਹ ਚੰਗੀਆਂ ਨਹੀਂ ਸੀ?
ਨਹੀਂ, ਚੰਗੀਆਂ ਨਹੀਂ ਸੀ, ਵਧੀਆ ਗਲਤ ਪਾਈਆਂ।
ਮਾਤਾ ਜੀ, ਅੱਜ ਭਾਨੇ ਦੀ ਰਿਹਾਈ ਹੋਈ ਹੈ, ਘਰੇ ਆਇਆ, ਕਿਵੇਂ ਦਾ ਮਾਹੌਲ ਹੈ?
ਵੀਰੇ, ਬਹੁਤ ਬਹੁਤ ਖੁਸ਼ੀ ਹੋਈ ਹੈ ਸਾਰੇ ਨਗਰ
ਬਹੁਤ ਖੁਸ਼ੀ ਆਈ ਹੋਈ ਆਏ ਹੋਏ ਦੀ।
ਪਹਿਲਾਂ ਜਦੋਂ ਤੇ ਕੇਸ ਪਾਏ ਗਏ ਸੀ ਉਦੋਂ ਕੀ ਸੀ?
ਉਹ ਤਾਂ ਬਹੁਤ ਦੁੱਖ ਸੀਗਾ, ਬਹੁਤ ਦੁੱਖ ਸੀਗਾ ਵੀਰੇ ਉਦੋਂ ਤਾਂ।
ਤੁਹਾਨੂੰ ਲੱਗਦਾ ਕਿ ਜਿਹੜੇ ਪਰਚੇ ਪਾਏ ਗਏ ਸੀ ਉਹਨਾਂ ਦੇ ਵਿੱਚ ਕੋਈ ਸੱਚਾਈ ਸੀਗੀ?
ਸੱਚ ਸੀਗਾ ਜੇ ਫੇਰ ਹੀ ਆਇਆ ਵੀਰੇ।
ਇੱਕ ਪਰਸੈਂਟ ਵੀ ਸੱਚਾਈ ਨਹੀਂ ਸੀ ਜੀ। ਸਰਕਾਰ ਦੀ ਨਲਾਇਕੀ ਕਰਕੇ ਜੇ ਅੱਜ ਲੋਕਾਂ ਦੇ ਜਿਹੜਾ ਸਾਡੀ ਪ੍ਰਸ਼ਾਸਨ ਨਹੀਂ ਸੁਣ ਰਿਹਾ, ਜੇ ਕੋਈ ਅੱਜ ਆਵਾਜ਼ ਉਠਾਉਣ ਲਈ ਸਾਡੇ ਲਈ ਆਇਆ ਤਾਂ ਸਰਕਾਰ ਉਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਬਿਲਕੁਲ ਨਜਾਇਜ਼ ਤਰੀਕੇ ਨਾਲ ਰੱਖਿਆ ਗਿਆ, ਨਜਾਇਜ਼ ਤਰੀਕਾ ਪੰਜਾਬ ਸਰਕਾਰ ਗਲਤ ਕਰ ਰਹੀ ਹੈ, ਕਿਉਂਕਿ ਭਗਵੰਤ ਮਾਨ ਨੂੰ ਜਿਹੜਾ ਚੁਣਿਆ ਗਿਆ ਸੀ, ਇਹ ਚੁਣਿਆ ਗਿਆ ਸੀ ਵੀ ਗਰੀਬਾਂ ਲਈ ਕੁਝ ਸਾਡੇ ਲਈ ਕਰੂਗਾ, ਲੇਕਿਨ ਉਹ ਇੰਨਾ ਕੁ ਜ਼ਿਆਦਾ, ਮੈਂ ਕਹਿੰਦਾ ਇੰਨਾ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ, ਕਿਸੇ ਨੇ ਕਾਂਗਰਸ ਅਕਾਲੀ ਦਲ ਨੇ ਇੰਨਾ ਕੀਤਾ ਹੀ ਨਹੀਂ ਧੱਕਾ ਜਿੰਨਾ ਇਹ ਸਾਡੇ ਆਮ ਲੋਕਾਂ ਦੇ ਵਿੱਚੋਂ ਆ ਕੇ ਇਹ ਖਾਸ ਤੋਂ ਵੀ ਖਾਸ ਹੋਇਆ ਪਿਆ ਜੀ। ਜਿਹੜੀ ਸਿਕਿਉਰਿਟੀ ਦੀ ਗੱਲ ਸੀ, ਅੱਜ ਨਹੀਂ ਕੈਪਟਨ ਅਮਰਿੰਦਰ ਸਿੰਘ ਨਹੀਂ ਰੱਖ, ਇਹਦੀ ਵਾਈਫ ਕੋਲ ਹੁਣ ਕਾਹਦਾ ਖਤਰਾ ਵੀ, ਇਹਦੀ ਮਦਰ ਕੋਲ ਕਾਹਦਾ ਖਤਰਾ ਵੀ, ਇੰਨਾ ਜ਼ਿਆਦਾ। ਦੇਖੋ, ਜਿਹੜਾ ਬੰਦਾ ਜੇ ਅੱਜ ਉਹ ਸਚਾਈ ਹੈਗੀ ਤਾਂ ਉਹਨਾਂ 'ਚ ਕੁਛ ਤਾਂ ਇੰਨੀ ਪਬਲਿਕ ਆਈ ਹੋਈ ਹੈ, ਜੇ ਕੁਛ ਨਾ ਹੁੰਦੀ ਤਾਂ ਕਿਉਂ ਆਉਂਦੇ ਵੀ ਲੋਕ? ਬਿਲਕੁਲ ਰਾਈਟ ਕਰ ਰਿਹਾ, ਸਹੀ ਕਰ ਰਿਹਾ। ਜਦੋਂ ਸਾਡੀ ਪ੍ਰਸ਼ਾਸਨ ਨਹੀਂ ਸੁਣ ਰਿਹਾ, ਜਦੋਂ ਸਾਡੀ ਸਰਕਾਰ ਨਹੀਂ ਸੁਣ ਰਹੀ, ਦੇਖੋ ਸਾਨੂੰ ਤਾਂ ਕੋਈ ਸਹਾਰਾ ਚਾਹੀਦਾ ਸੀ। ਅੱਜ ਜਦੋਂ ਕੋਈ ਸਾਡਾ ਸਹਾਰਾ ਬਣ ਰਿਹਾ ਤਾਂ ਸਰਕਾਰ ਦੇ ਰੋੜੇ ਬਣ ਆਹ ਰਾਸਤੇ ਦਾ ਰੋੜਾ ਸਮਝ ਰਹੀ ਹੈ ਇਹਨਾਂ ਨੂੰ। ਸਾਡਾ ਬਹੁਤ ਫਾਇਦਾ ਕਰ ਰਹੇ ਨੇ ਜੀ। ਦੇਖੋ, ਸਾਡੀ ਆਸ ਹੀ ਇਹਨਾਂ ਤੱਕ ਸੀ। ਹੁਣ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਕਿ ਪ੍ਰਮਾਤਮਾ ਨੇ ਕੋਈ ਇਹੋ ਜਿਹੀ ਰੂਹ ਸਾਡੇ ਲਈ ਭੇਜੀ ਹੈ ਜਿਹੜੀ ਸਾਡੇ ਗਰੀਬਾਂ ਦੇ ਲਈ ਕੋਈ ਹੱਕ ਦੇ ਵਿੱਚ ਆਵਾਜ਼ ਉਠਾ ਰਹੀ ਹੈ। ਬਿਲਕੁਲ ਸਹੀ ਕਰ ਰਹੇ ਨੇ। ਸਰਕਾਰ ਨਜਾਇਜ਼ ਤੌਰ ਤੇ ਬਿਲਕੁਲ ਗਲਤ ਤਰੀਕੇ ਨਾਲ ਸਾਡੇ ਨਾਲ ਪੇਸ਼ ਆ ਰਹੀ ਹੈ ਜੀ।
ਇੱਕ ਸਵਾਲ ਹੋਰ ਹੈ, ਬਿਕਰਮ ਮਜੀਠੀਆ ਨੇ ਬਿਆਨ ਦਿੱਤਾ ਸੀ ਪਿਛਲੇ ਦਿਨੀ, ਕਹਿੰਦੇ ਜਿਹੜੇ ਬੰਦਿਆਂ ਨੇ ਭਾਨੇ ਸਿੱਧੂ ਵਰਗਿਆਂ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਤੱਕ ਬਣਾਇਆ, ਉਹੀ ਬੰਦਿਆਂ ਤੇ ਪਰਚੇ ਪਾਉਣ ਲੱਗ ਗਿਆ ਅੱਜ।
ਦੇਖੋ, ਇਹ ਭਗਵੰਤ ਮਾਨ ਦੀ ਜਾਂ ਨਲਾਇਕੀ ਕਹਿ ਲਓ, ਕਿਉਂਕਿ ਵਾਕਈ ਜਿਹੜੇ ਬੰਦਿਆਂ ਨੇ, ਦੇਖੋ ਅਸੀਂ ਜਿੰਨਾ ਹੁਣ ਜਿੰਨਾ ਅੱਜ ਯੂਥ ਖੜਾ ਹੈ, ਸਰਕਾਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਯੂਥ ਦਾ ਰਿਹਾ। ਜਦੋਂ ਇਹਨਾਂ ਦੀ ਕੋਈ ਗਵਰਨਮੈਂਟ ਲਿਆਉਣੀ ਸੀ ਤਾਂ ਕਿਸੇ ਵੀ ਇਹ ਨਹੀਂ ਹੈਗਾ, ਅਸੀਂ ਆਪਦੇ ਖੁਦ ਵਹੀਕਲ ਚਲਾਏ, ਖੁਦ ਆਪਦਾ ਡੀਜ਼ਲ ਪੈਟਰੋਲ ਫੂਕਿਆ।
ਤੁਸੀਂ ਵੀ ਆਪ ਦੇ ਸਮਰਥਕ ਸੀ?
ਬਿਲਕੁਲ ਨਹੀਂ, ਅਸੀਂ ਖੁਦ, ਮੈਂ ਆਪ ਦਾ ਸਮਰਥਕ ਸੀ ਜੀ। ਇਸ ਵਾਰ ਜਿਹੜਾ ਅਸੀਂ ਦੇਖੋ ਮੀਤ ਹੇਰ ਸਾਡਾ ਇੱਥੋਂ ਦਾ ਹੈਗਾ ਸੀ ਜੀ, ਲੇਕਿਨ ਅਸੀਂ ਟੋਟਲੀ ਝਾੜੂ ਦੇ ਨਾਲ ਜੁੜੇ ਹੋਏ ਸੀ। ਲੇਕਿਨ ਜਿਹੇ ਜਿਹੇ ਹਾਲਾਤ ਸਾਡੇ ਅੱਜ ਕੀਤੇ ਪਏ ਨੇ ਜੀ, ਇਹ ਤੋਂ ਤਾਂ ਸਾਡੇ ਲਈ ਕਾਂਗਰਸ ਤੇ ਅਕਾਲੀ ਦਲ ਬੈਟਰ ਸੀ ਜੀ।
ਆਮ ਆਦਮੀ ਪਾਰਟੀ ਕਹਿੰਦੇ ਤੇਰਾਂ ਸੀਟਾਂ ਜਿੱਤਣ ਜਾ ਰਹੀ ਹੈ, ਭਗਵੰਤ ਮਾਨ ਕਹਿੰਦੇ।
ਮੇਰੇ ਹਿਸਾਬ ਨਾਲ ਜੀ ਖਤਮ ਹੈ ਖੇਡਾ ਜੀ, ਇੱਕ ਵੀ ਨਹੀਂ ਜਿੱਤਦੀ ਜੀ, ਖਤਮ ਹੈ ਜੀ ਖੇਡਾ ਜੀ।
ਇੱਕ ਵੀ ਨਹੀਂ ਜਿੱਤਦੀ ਬਾਈ।
ਤੁਸੀਂ ਭਗਵੰਤ ਮਾਨ ਦੇ ਸਮਰਥਕ ਰਹੇ ਹੋ ਪਹਿਲਾਂ?
ਬਾਈ ਇਸ ਤਾਂ ਨਾ ਪਹਿਲਾਂ ਹੀ ਸਾਨੂੰ ਤਾਂ ਇਹਦਾ ਪਹਿਲਾਂ ਹੀ ਪਤਾ ਸੀ ਰੰਗਾਂ ਦਾ, ਜਿਹੜੀ ਸਰਕਾਰ ਦਿੱਲੀ ਤੋਂ ਚੱਲਦੀ ਆ ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਅਸੀਂ ਇਹ ਬੰਦੇ ਦੇ ਸ਼ੁਰੂ ਤੋਂ ਵਿਰੁੱਧ ਸੀ, ਸਾਨੂੰ ਪਤਾ ਸੀ। ਸਾਡੇ ਵੱਡੇ ਵਡੇਰੇ ਵੀ ਕਹਿੰਦੇ ਹੁੰਦੇ ਸੀ ਇਹਦੀ ਸਰਕਾਰ ਬਣੀ ਆ ਸੋਸ਼ਲ ਮੀਡੀਆ ਰਾਹੀਂ, ਹੁਣ ਇਹ ਸੋਸ਼ਲ ਮੀਡੀਆ ਰਾਹੀਂ ਰਗੜਿਆ ਜਾਊ ਬਾਈ, ਤੂੰ ਦੇਖ ਲਈ। ਜਿਹੜਾ ਬੰਦਾ ਯਾਰ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਜਾਂ ਕੋਈ ਜਿਹੜੀ ਕੰਮ ਪ੍ਰਸ਼ਾਸਨ ਨੇ ਕਰਨਾ, ਜੇ ਉਹ ਕੰਮ ਪ੍ਰਸ਼ਾਸਨ ਤਾਂ ਹੁਣ ਕਰਦਾ ਨਹੀਂ, ਜਿਹੜੇ ਲੋਕ ਕਰ ਰਹੇ ਨੇ ਉਹਨੂੰ ਉਹਨਾਂ ਨੂੰ ਇਹ ਦਬਾ ਰਹੇ ਨੇ ਬਾਈ। ਉਹ ਬੰਦੇ ਦਾ ਇਹ ਵਜੂਦ ਬਾਣੀ ਬਣ ਹੀ ਨਹੀਂ ਦੇ ਰਹੇ ਪੰਜਾਬ 'ਚ।
ਤੁਹਾਨੂੰ ਲੱਗਦਾ ਭ- ਭਾਨੇ ਸਿੱਧੂ ਨੇ ਚੰਗੇ ਕੰਮ ਕੀਤੇ ਤਾਂ ਜੇਲ੍ਹ ਗਿਆ?
ਬਾਈ ਬਹੁਤ ਚੰਗੇ ਕੰਮ ਕੀਤੇ ਆ, ਜੇਲ੍ਹਾਂ ਬਣੀਆਂ ਹੀ ਚੰਗੇ ਕੰਮਾਂ, ਜਿਹੜਾ ਬੰਦਾ ਚੰਗੇ ਕੰਮ ਕਰਦਾ, ਐਂ ਤਾਂ ਮਾੜੇ ਹੀ ਬਹੁਤ ਨੇ, ਪਰ ਵੀ ਜਿਹੜੇ ਬੰਦੇ ਅੱਜ ਕੱਲ੍ਹ ਚੰਗੇ ਕੰਮ ਵੀ ਕਰ ਰਹੇ ਆ ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਧੱਕ ਰਹੇ ਨੇ। ਇਹ ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ ਜੀ।
ਇਹ ਚੰਗੇ ਕੰਮ ਦਾ ਹੀ ਨਤੀਜਾ ਸੀ, ਇਹ ਚੰਗੇ ਕੰਮ ਦਾ ਹੀ ਨਤੀਜਾ ਸੀ ਜਿਹੜਾ ਉਹਨਾਂ ਨੂੰ ਜੇਲ੍ਹ ਭੇਜਤਾ ਜੀ। ਦੇਖੋ,
ਬਾਈ ਉਹਨੂੰ ਤਾਂ ਭੇਜੇ ਹੀ ਭੇਜਿਆ, ਉਹਦੀਆਂ ਭੈਣਾਂ ਤੇ ਵੀ ਵਿਚਾਰੀਆਂ ਤੇ ਪਰਚੇ ਕਰਤੇ। ਇਹ ਕਿੱਥੋਂ ਦਾ ਕਾਨੂੰਨ ਕਹਿੰਦਾ ਬਾਈ?
ਉਹਨਾਂ ਦਾ ਤਾਂ ਕੋਈ ਕਸੂਰ ਹੀ ਹੈ ਨਹੀਂ।
ਇਹਦਾ ਡਿਕਟੇਟਰਸ਼ਿਪ ਬਣੀ ਪਈ ਆ। ਇਹ ਕਾਹਦਾ ਕਾਨੂੰਨ ਆ ਬਾਈ? ਜੇ ਕੋਈ ਕੋਈ ਗੱਲ ਕਰਦਾ ਪੰਜਾਬ ਦੀ, ਉਹਦੇ ਉਹਨੂੰ ਇਹ ਵੀ ਚੱਕੋ ਡਾਂਗ ਜਾਂ ਕੁੱਟੋ ਜਾਂ ਜੇਲ੍ਹ 'ਚ ਸਿੱਟੋ।
ਮੁੱਖ ਮੰਤਰੀ ਨੇ ਕਿਹਾ ਵੀ ਮੈਂ ਜੇਲ੍ਹਾਂ 'ਚ ਨਹੀਂ ਭੇਜਣਾ ਚਾਹੁੰਦਾ ਪੰਜਾਬ ਦੇ ਨੌਜਵਾਨਾਂ ਨੂੰ, ਜੇਲ੍ਹਾਂ ਪਹਿਲਾਂ ਹੀ ਭਰੀਆਂ ਪਈਆਂ।
ਉਹ ਬਾਈ ਸਿਆਸੀ ਬਿਆਨ ਆ ਯਾਰ, ਜਦੋਂ ਲੋਕ ਇਕੱਠੇ ਹੋਣਗੇ, ਹੁਣ ਉਹਨੇ ਤਾਂ ਆਪਦੇ ਵਿਚਾਰ 'ਚ ਕੁਛ ਨਾ ਕੁਛ ਕਹਿਣਾ ਹੀ ਆ। ਹੁਣ ਜਿਹੜੇ ਲੋਕ ਤੂੰ ਦੇਖੇ ਹੋਣਗੇ ਬਥੇਰੇ ਲੀਡਰ, ਉਹ ਪਹਿਲਾਂ ਵੀ ਪੰਜਾਬ ਨਾਲ ਧੱਕਾ ਕਰਦੇ ਰਹੇ ਆ, ਹੁਣ ਉਹਨਾਂ ਨੂੰ ਆਇਆ ਵੀ ਸਾਡੀ ਵੋਟ ਬਣੇ ਤੇ ਹੁਣ ਉਹ ਭਾਨੇ ਦੇ ਹੱਕ 'ਚ ਬਿਆਨ ਦੇ ਰਹੇ ਆ। ਜਿਵੇਂ ਹੁਣ ਮਜੀਠੀਆ ਯਾਰ, ਆਪਾਂ ਸਿੱਧਾ ਕਹਿੰਦੇ ਆ, ਪਹਿਲਾਂ ਜਦੋਂ ਵਿਚਾਰਾ ਅੰਮ੍ਰਿਤਪਾਲ ਫੜਿਆ ਹੈਗਾ ਉਦੋਂ ਉਹਦੇ ਵਿਰੁੱਧ ਬੋਲਦਾ ਸੀ ਉਹ, ਤੇ ਅੱਜ ਹੁਣ ਭਾਨੇ ਦਾ ਸਾਥ ਦੇ ਰਿਹਾ। ਉਹਨੂੰ ਆਏ ਆ ਵੀ ਆਪਣੀਆਂ ਚਾਰ ਵੋਟਾਂ ਬਣੀਆਂ, ਇੱਥੇ ਧਰਨੇ ਤੇ ਨਹੀਂ ਆਇਆ, ਉਹ ਬਿਆਨ ਦੇ ਰਿਹਾ ਵੀ ਸਾਡੀਆਂ ਚਾਰ ਵੋਟਾਂ ਮੰਨ।
ਠੀਕ ਹੈ, ਤਾਂ ਇਹ ਤੁਸੀਂ ਪਿੰਡ ਦੇ ਵਿੱਚੋਂ ਜੋ ਨੌਜਵਾਨ ਪਹੁੰਚੇ ਨੇ ਉਹਨਾਂ ਦੇ ਘਰ ਦੇ ਵਿੱਚੋਂ ਤੁਹਾਨੂੰ ਗੱਲਬਾਤ ਸੁਣਾਈ ਹੈ। ਤਾਂ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਭਾਨੇ ਸਿੱਧੂ ਤੇ ਪਰਚੇ ਗਏ ਸੀ ਉਹ ਗਲਤ ਤਰੀਕੇ ਨਾਲ ਪਾਏ ਗਏ ਸੀ ਤੇ ਭਾਨਾ ਸਿੱਧੂ ਸਹੀ ਹੈ ਤਾਂ ਹੀ ਬਾਹਰ ਆਇਆ। ਬਣੇ ਰਹੋ Punjabi News Corner ਦੇ ਨਾਲ।